ਪਹਿਲਾਂ ਭ੍ਰਸ਼ਟਾਚਾਰੀ ਮਾਮਲੇ ਚ ਰਿਸ਼ਵਤਖੋਰੀ ਮਾਮਲੇ ਚ ਸੀਬੀਆਈ ਦੇ ਰੜਾਦ ਤੇ ਆਏ ਤੇ ਉਹ ਗੱਤਾਰੀ ਹੋ ਗਈ ਇੱਕ ਲੋਕਲ ਖੁੱਲ੍ਹਿਆ ਉਹਦੇ ਵਿੱਚੋਂ 50-55 ਫਲੈਟ ਇਕੱਠੇ ਡਿਗੇ ਉਹਨਾਂ ਚੋਂ ਤਿੰਨ ਫਲੈਟ ਕੈਨੇਡਾ ਦੇ ਦੋ ਫਲੈਟ ਦੁਬਈ ਦੇ ਡਿਗੇ ਪਰ ਕਹਿੰਦੇ ਲੈ ਵੀ ਵਿਦੇਸ਼ੀ ਕਨੈਕਸ਼ਨ ਲੱਭਦੀ ਜਮੀਨ ਦੇ ਹਵਾਲੇ ਨਾਲ ਕਿਹਾ ਜਾ ਰਿਹਾ ਸੀਗਾ ਜੀ ਕਿ 73 ਦੇ ਕਰੀਬ ਜਾਇਦਾਦਾਂ ਦੀ ਨ ਮਿਲਕਾ ਕਾਰਕੇ 71 ਜਾਇਦਾਦਾਂ ਇਹ ਜੋ 555 ਦਾ ਫਲੈਟ ਦੀ ਗੱਲ ਆ ਰਹੀ ਸੀ। ਫੁੱਲ 167 ਏਕੜ ਦੇ ਕਰੀਬ ਜ਼ਮੀਨ ਦੇ ਮਾਲਕ ਨੇ ਜਨਾਬ। ਇੱਕ ਜੁਐਲਰੀ ਸ਼ਾਪ ਦੇ ਵਿੱਚ ਸਨੇਹਾਰੀ ਦੀ ਦੁਕਾਨ ਦੇ ਵਿੱਚ ਤਾਂ ਧੜਧੜ ਕਰਦੇ ਤਿੰਨ ਲੁਟੇਰੇ ਬੜੇ ਤਿੰਨ ਦਿਹਾੜੇ ਸਰੇ ਬਾਜ਼ਾਰ ਪੰਜਾਬ ਦੇ ਵਿੱਚ ਕਹਿੰਦੇ ਜਮਨਤੂ ਦੀ ਸਥਿਤੀ ਬਹੁਤ ਵੱਡੀ ਹੈ। ਮਤਲਬ ਇਹ ਇੱਕ ਦਿਨ ਦਾ ਵਰਤਾਰਾ ਨਹੀਂ ਹੈ। ਪੰਜਾਬ 'ਚ ਹਰ ਰੋਜ਼ ਜਈਆਂ ਵਾਰਦਾਤਾਂ ਸਾਰੇ ਬਾਜ਼ਾਰ ਸ਼ਰਿਆਮ ਕਿਸੇ ਤੇ ਗੋਲੀ ਕਿਸੇ ਦੀ ਟੁਟਕੋ ਕਿਸੇ ਤੇ ਹਮਲਾ ਕਿਸੇ ਦੀ ਕੁੱਟਮਾਰ ਤੇ ਪੁਲਿਸ ਕਹਿੰਦੀ ਇਸ ਦਾ ਗਿੱਟੇ-ਗੋਡਿਆਂ 'ਚ ਗੋਲੀਆਂ ਮਾਰ ਕੇ ਸਿੱਧੇ ਕਰ ਦਿੰਦੇ ਆ ਸਾਰਾ ਕੁਝ ਤੇ ਡਰፈਕ ਕਿਉਂ ਨਹੀਂ ਬਲਮਾ ਸ਼ਾ ਚੋਰਾ ਟਾਕੂ ਨਟੇਰਿਆ ਗੈਂਗਸਟਰ ਗਲੋਬਲ ਪੰਜਾਬੀ ਦੇ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰਪਰੀ ਸਤਿ ਸ਼੍ਰੀ ਅਕਾਲ ਤੁਸੀਂ ਵੇਖ ਰਹੇ ਹੋ ਗਲੋਬਲ ਪੰਜਾਬੀ ਵੀ ਮੈ ਲੈ ਕੇ ਹਾਜ਼ਰਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ ਹਰਚਰਨ ਸਿੰਘ ਪੁੱਲਰ ਇੱਕ ਤੋਂ ਬਾਅਦ ਇੱਕ ਖੁਲਾਸਾ ਨਵੇਂ ਤੋਂ ਬਾਅਦ ਨਵੀਆਂ ਪਰਤਾਂ ਜਿਵੇਂ ਪਿਆਜ਼ ਉਦੇੜੀਦਾ ਨਾ ਉਵੇਂ ਹਰ ਤਾਰੀ ਜੋ ਸ਼ਲਕੋ ਦੀ ਅੰਦਰੋਂ ਫੇਰ ਨਵੀਂ ਸ਼ਲਕ ਫੇਰ ਸ਼ਲਕ ਤਾਰੀ ਜੋ ਹੁਣ ਸ਼ਲਕ ਹੀ ਨਹੀਂ ਉਦੜ ਰਹੀਆਂ ਕਿ ਹਰ ਸ਼ਲਕ ਉਤਰਨ ਤੇ ਨਵਾਂ ਰਾਜ਼ ਖੁੱਲਦਾ ਜੀ ਹਾਂ ਹਰਚਰਨ ਸਿੰਘ ਪੁੱਲਰ ਦੇ ਉੱਤੇ ਆਮਦਨ ਤੋਂ ਬਾਅਦ ਜਾਇਦਾਦ ਦਾ ਮਾਮਲਾ ਤਾਂ ਹੋ ਗਿਆ ਤੀਡੀ ਵਾਲੇ ਮਾਮਲੇ ਦੀ ਤਿਆਰੀ ਹੈ ਪਹਿਲਾਂ ਭ੍ਰਸ਼ਟਾਚਾਰੀ ਮਾਮਲੇ ਚ ਰਿਸ਼ਵਤਖੋਰੀ ਮਾਮਲੇ ਚ ਸੀਬੀਆਈ ਦਰੜਾਰ ਤੇ ਆਏ ਤੇ ਉਹ ਗ੍ਰਿਫਤਾਰੀ ਹੋ ਗਈ ਫਿਰ ਐਕਸਾਈਜ਼ ਐਕਟ ਤਹਿਤ ਇੱਕ ਪਰਚਾ ਦਰਜ ਹੋ ਗਿਆ ਵਿਦੇਸ਼ੀ ਸ਼ਰਾਬ ਮਿਲ ਗਈ ਲੱਖਾਂ ਦੀ ਫਿਰ ਉਹ ਜਿੰਨਾ ਮਾਲ ਬਰਾਮਦ ਹੋਇਆ ਚਾਹੇ ਉਹ 7.5 ਲੱਖ ਕਰੋੜ ਨਗਦ ਹੋਵੇ ਚਾਹੇ 2.5-3 ਕਰੋੜ ਦਾ ਗਹਿਣਾ ਗੱਟਾ ਹੋਵੇ ਹੈ ਚਾਹੇ ਲਗਜ਼ਰੀ ਕਾਰਾਂ ਗੱਡੀਆਂ ਹੋਣ ਚਾਹੇ ਲਗਜ਼ਰੀ ਘੜੀਆਂ ਹੋਣ ਹੈਨਾ ਫਿਰ ਚਾਹੇ ਸ਼ਰਾਬ ਹੋਵੇ ਜੋ ਕੁਝ ਬਰਾਮਦ ਹੋ ਰਿਹਾ ਫਿਰ ਕੋਠੀ ਲਾ ਕਿੰਨਾ ਜੀ ਜ਼ਮੀਨਾਂ ਦਾ ਕਿੰਨਾ ਜੀ ਉਹ ਹਿਸਾਬ-ਕਿਤਾਬ ਹੋਵੇ ਉਹਦੇ ਆਧਾਰ ਦੇ ਉੱਤੇ ਹੁਣ ਤੀਜਾ ਕੇਸ ਆਮਦਨ ਤੋਂ ਬਾਅਦ ਤੈਤਾਦਾ ਹੋ ਗਿਆ ਪਰ ਇੰਤਜ਼ਾਰ ਸਾਰਿਆਂ ਨੂੰ ਕਿ ਈੜੀ ਕਿਦਣ ਆ ਰਹੀ ਹੈ ਕਿਉਂਕਿ ਇਹ ਮੰਨਿਆ ਜਾ ਰਿਹਾ ਸੀ ਕਿ ਇਹਦਾ ਵਿਦੇਸ਼ੀ ਕਨੈਕਸ਼ਨ ਨਿਕਲਣਾ ਹੈ ਜਦੋਂ ਇੱਕ ਲੋਕਰ ਖੁੱਲਿਆ ਉਹਦੇ ਵਿੱਚੋਂ 50-55 ਫਲੈਟ ਇਕੱਠੇ ਢਿਗੇ ਉਹਨਾਂ ਚੋਂ ਤਿੰਨ ਫਲੈਟ ਕੈਨੇਡਾ ਦੇ ਦੋ ਫਲੈਟ ਦੁਬਈ ਦੇ ਢਿਗੇ ਪਰ ਕਿਹਦੇ ਲੈ ਵੀ ਵਿਦੇਸ਼ੀ ਕਨੈਕਸ਼ਨ ਲੱਭ ਗਿਆ ਪਰ ਕੀ ਇਹ ਕਨੈਕਸ਼ਨ ਸਿਰਫ ਫਲੈਟਾਂ ਤੱਕ ਸੀਮਿਤ ਹੈ ਜੇ सीबीआई ਦੇ ਕੋਲ حاصل ਹੋਏ ਤੱਤ ਸੱਚ ਮੰਨੀਏ ਤੇ ਜੇ ਜ਼ਮੀਨ ਜਾਇਦਾਦ ਦੀ ਨਵੀਂ ਪਰਮੈਸ਼ ਦੇ حوالے ਨਾਲ ਮੰਨੀਏ ਤਾਂ ਇਹ ਦਾਇਰਾ ਤਾਂ ਬਹੁਤ ਵੱਡਾ ਹੁੰਦਾ ਜਾ ਰਿਹਾ ਇੱਕ ਪਾਸੇ ਪੰਜਾਬ ਚ ਦੂਏ ਪਾਸੇ ਪਾਕਤ ਚ ਤੀਏ ਪਾਸੇ ਵਿਦੇਸ਼ ਚ ਜ਼ਮੀਨ ਦੇ ਹਵਾਲੇ ਨਾਲ ਕਿਹਾ ਜਾ ਰਿਹਾ ਸੀਗਾ ਜੀ ਕਿ 71 ਦੇ ਕਰੀਬ ਜਾਇਦਾਦਾਂ ਦੀ ਮਿਲ ਕੇ ਰਿਕਾਰਡ ਕੇ 71 ਜਾਇਦਾਦਾਂ ਨੇ ਜਿੱਚੋ 50-55 ਦਾ ਫਲੈਟ ਦੀ ਗੱਲ ਆ ਰਹੀ ਸੀ ਫਿਰ ਦੋ ਫਾਰਮ ਹਾਊਸ ਦਾ ਜ਼ਿਕਰ ਆਇਆ ਕਿ ਲਿਨਿਆਣਾ ਖੇਤਰ ਦੇ ਨੇੜੇ ਦੋ ਫਾਰਮ ਹਾਊਸ ਨੇ ਹੁਣ ਕਹਿੰਦੇ ਨੇ ਜੀ ਬਠਿੰਡਾ ਕੋਲ ਵੀ 12 ਏਕੜ ਜ਼ਮੀਨ ਖਰੀਦੀ ਐ ਕੁੱਲ 167 ਏਕੜ ਦੇ ਕਰੀਬ ਜ਼ਮੀਨ ਦੇ ਮਾਲਕ ਨੇ ਜਨਾਬ 167 ਏਕੜ ਮਤਲਬ 100 ਲੱਖ ਰੁਪਇਆ ਮਹੀਨਾ ਕਮਾਉਣਾ ਵੀ ਆ ਚੋ ਟੈਕਸ ਵੀ ਤਾਰਨਾ ਤੇ ਘਰ ਵੀ ਚਲਾਉਣਾ ਹੈ ਮਤਲਬ ਇਹ ਬੜੇ ਘਰਾਂ ਦੀ ਗੱਲ ਕਰਦਾ ਮੈਂ ਆਪਣੇ ਵਾਲਾ ਥੋੜਾ ਕੀ 35000 ਰੁਪਏ ਨਾਲ ਮਹੀਨੇ ਦਾ گزارਾ ਹੋ ਜਾਂਦਾ ਤੇ ਉਹਦੇ باوجود ਵੀ ਤੁਸੀਂ ਇੰਨੇ ਸੇਵਿੰਗ ਦੇ ਵਿੱਚ ਮਹਾਰੂ ਇੰਨੀ ਆਰਥਿਕ ਮਹਾਰਤ ਰੱਖਦੇ ਹੋ ਕਿ ਤੁਸੀਂ 167 ਏਕੜ ਜ਼ਮੀਨ ਵੀ ਖਰੀਦ ਲੈਨੇ ਹੋ 7 ਕਰੋੜ ਰੁਪਇਆ ਨਕਦ ਵੀ ਇਕੱਠਾ ਕਰ ਲੈਨੇ ਹੋ ਗਹਿਣਾ ਘਟਾ ਵੀ ਇੰਨਾ 2.5 ਕਿਲੋ ਇਕੱਠਾ ਕਰ ਲੈਨੇ ਹੋ ਗੱਡੀਆਂ ਤੇ ਘੜੀਆਂ ਵੀ ਲੈ ਲੈਨੇ ਹੋ ਕਮਾਲ ਹੈ ਜਨਾ ਇਹੋ ਜੀ ਵਿਦਿਆਤਾ ਹਰ ਭਾਰਤੀ ਨੂੰ ਹਰ ਪੰਜਾਬੀ ਨੂੰ ਦੇ ਦਿਓ ਫਿਰ ਉਹ ਵੀ ਉਹ ਵੀ ਜੋੜਨਾ ਸਿੱਖ ਲੈ ਉਹਨਾਂ ਨੂੰ ਜੋੜਨ ਨਹੀਂ ਆਉਂਦਾ ਸਿਰ ਪਰ ਜਨਾਬ ਗੱਲ ਇੱਥੇ ਤੱਕ ਨਹੀਂ ਰੁਕੀ ਕੈਨੇਡਾ ਦੇ ਵਿੱਚ 3 ਫਲੈਟ ਤੇ ਦੁਬਈ ਚ 2 ਫਲੈਟ ਕਹਿੰਦੇ ਜੀ ਪਾਸਪੋਰਟ ਜ਼ਬਤ ਕਰੋ ਅਚਾਨਕ ਦੁਬਈ ਦੇ ਕਿਹੜੇ ਕਿਉਂ ਬੰਦੇ ਦੀ ਜਾਂਚ ਕਰੋ 10 ਗਿਹੜੇ ਦੁਬਈ ਦੇ ਮਤਲਬ ਬੰਦਾ ਕੈਨੇਡਾ ਅਮਰੀਕਾ ਜਾਵੇ ਨਾ ਪੰਜਾਬੀ ਬੰਦਾ ਲੋਕਾਂ ਦਾ ਠੀਕ ਆ ਵੀ ਹੁੰਦਾ ਰਿਸ਼ਤੇਦਾਰੀ ਉੱਥੇ ਹੀ ਆ ਪੰਜਾਬੇ ਉੱਥੇ ਵੱਸਦਾ ਜੀ ਜਵਾਕ ਉੱਥੇ ਹੋਣੇ ਤਾਂ ਇਹ ਚਾਚਾ ਦੇ ਨਿਆਣੇ ਹੋਣੇ ਮਿੱਤਰਚਾਰਾ ਹੋਣਾ ਭਾਈਚਾਰਾ ਹੋਣਾ ਸੈਮੀਨਾਰ ਹੁੰਦੇ ਆ ਜੀ ਮੀਟਿੰਗਾਂ ਹੁੰਦੀਆਂ ਜੀ ਸਮਾਗਮ ਹੁੰਦੇ ਆ ਜੀ ਜਾਂਦਾ ਹੀ ਰਹਿੰਦਾ ਹੁੰਦਾ ਕੈਨੇਡਾ ਅਮਰੀਕਾ ਕੋਈ ਨਹੀਂ ਦੇਖਦਾ ਕਿ ਕੌਣ ਜਾ ਰਿਹਾ ਕੌਣ ਆ ਰਿਹਾ ਪਰ ਦੁਬਈ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ 10 ਗਿੜੇ ਕੋਈ ਤਾਂ ਜਿੱਤਾ ਜੇ ਫਟਾਫਟ ਆਉਣ ਜਾਣ ਤੇ ਫਿਰ ਜਦੋਂ ਰਿਕਾਰਡ ਫਰੋ ਲਿਆ ਕਹਿੰਦੇ ਜਨਾਬ ਦੁਬਈ ਦੇ ਵਿੱਚ ਹਰ ਚਰਨ ਭੁੱਲਰ ਦੇ ਕੱਲੇ ਫਲੈਟ ਹੀ ਨਹੀਂ ਹੈਗੇ ਟਾਪੇ ਹੋਟਲ ਵੀ ਚੱਲਦੇ ਆ ਜੀ ਹਾਂ ਕਹਿੰਦੇ ਜੀ ਦੁਬਈ ਦੇ ਵਿੱਚ ਤਿੰਨ ਹੋਟਲ ਲੱਭ ਗਏ। ਉਹਨਾਂ ਚੋਂ ਇੱਕ ਅੱਧਾ ਪਤਾ ਨਹੀਂ ਆਪਣਾ ਐ, ਦੋ ਤਿੰਨ ਛੱਲੇ ਲੀਜ਼ ਤੇ ਨੇ। ਹੈਨਾ ਭਤੀਜਾ ਕਾਰੋਬਾਰ ਦੇਖਦਾ, ਹਿੱਸਾ ਪੱਤਾ ਵੀ ਬਣਾਉਂਦਾ, ਹਿਸਾਬ ਕਿਤਾਬ ਬਣਾ ਕੇ ਕਹਿੰਦੇ ਪਹੁੰਚਾਉਂਦਾ ਵੀ ਐ ਸਾਰਾ ਸਭ। ਮਤਲਬ ਫਲੈਟਾਂ ਦਾ ਕਿਰਾਇਆ ਕਹਿੰਦੇ ਪਤਨੀ ਦੇਖਦੀ ਸੀ, ਹੋਟਲਾਂ ਦੇ ਹਿਸਾਬ ਕਿਤਾਬ ਭਤੀਜਾ ਦੇਖਦਾ ਸੀ। ਤੇ ਐ ਕੰਮ ਸਾਰਾ ਬੰਡਿਆ ਵਾ ਸੀ। ਤੇ ਜ਼ਮੀਨਾਂ ਜਾਇਦਾਦਾਂ ਜਿਹੜੀ 160 ਏਕੜ ਨੇ, ਉਹ ਚੋਂ ਕਹਿੰਦੇ ਆਪਣੇ ਨਾਮ ਵੀ ਨੇ, ਪਤਨੀ ਦੇ ਨਾਮ ਵੀ ਨੇ, ਬੱਚਿਆਂ ਦੇ ਨਾਮ ਵੀ ਨੇ, ਹੱਥ ਤੱਕ ਕਿ ਰਿਸ਼ਤੇਦਾਰਾਂ ਦੇ ਨਾਮ ਵੀ ਨੇ। ਤੇ ਉਹ ਤੋਂ ਗਾਂ ਵੀ ਕ ਤੋ ਹੁਣ ਲਿਸਟ ਵੱਡੀ ਹੁੰਦੀ ਜਾ ਰਹੀ ਹੈ ਇੱਕ ਲਿਸਟ ਸ਼ੁਰੂ ਦੇ ਦਸੂਬੇ ਨੇ 27 ਬੰਦਿਆਂ ਦੀ ਬਣਾਈ ਸੀ ਦੂਜੀ ਲਿਸਟ ਕ੍ਰਿਸ਼ਨੂ ਦੀ ਡੈਰੀ ਮਿਲਣ ਤੋਂ ਬਾਅਦ ਬਣ ਗਈ ਉਹਦੇ ਵਿੱਚ ਕਈ ਨਾਮ ਕਈ ਪਤੇ ਕਈ ਖਾਤਿਆਂ ਦਾ ਬੇਰਵਾ ਉਹ ਆ ਗਿਆ ਤੇ ਕਹਿੰਦੇ ਹੁਣ ਉਹ ਲਿਸਟ ਦੇ ਵਿੱਚ ਵਾਧਾ ਹੋਈ ਜਾਂਦਾ ਹੈ ਕ੍ਰਿਸ਼ਨਦਾਰ ਰਮਾਣ ਵੀ ਤਾਂ ਆ ਗਿਆ ਭਾਈ ਪਤਾ ਲੱਗ ਰਿਹਾ ਇੱਕ ਟੌਪ ਦੇ ਅਧਿਕਾਰੀ ਤੱਕ ਜਾਂਚ ਜਾ ਕੇ ਰੁਕ ਰਹੀ ਹੈ ਟੌਪ ਦਾ ਅਧਿਕਾਰੀ ਪੰਜਾਬ ਦੇ ਸਭ ਤੋਂ ਮੁਰਲੀ ਸਫਾਜ ਮਨ ਕੋਈ ਤੇ ਸੱਜੇ ਖਬੇ ਜਿਹੜੇ ਅਹੁਦੇਦਾਰ ਖੜਦੇ ਹੁੰਦੇ ਨੇ ਨਾ ਮਤਲਬ ਇਹ ਨਹੀਂ ਕਿ ਜਰੂਰੀ ਕਿ ਮੌਜੂਦਾ ਹੀ ਹੋਵੇ ਉਹ ਉਸ ਪੱਧਰ ਦਾ ਉਸ ਰੈਂਕ ਦਾ ਅਧਿਕਾਰੀ ਜਿਹੜਾ ਸੱਜੇ ਖਬੇ ਕੱਢਣ ਵਾਲੇ ਅਧਿਕਾਰੀ ਨੇ ਉਹਨਾਂ ਤੱਕ ਉਸ ਤੱਕ ਜਾਂਚ ਚੱਲ ਰਹੀ ਹੈ ਤੇ ਜੇ ਡੀਆਈਜੀ ਹਰਚੰਦ ਪੁੱਲਰ ਦੇ ਸਲੂਟ ਮਾਰਨ ਵਾਲੇ ਅਧਿਕਾਰੀਆਂ ਦੇ ਵਿੱਚੋਂ ਨਜ਼ਰਸਾਨੀ ਕਰੋ ਕਹਿੰਦੇ ਜੀ ਡੀਐਸਪੀ ਆਗੇ ਜਿਹੜਾ ਉੱਤੇ ਦਰਜਨ ਦੇ ਕਰੀਬ ਇੱਕ ਦਰਜਨ ਦੇ ਕਰੀਬ ਡੀਐਸਪੀ ਕਹਿੰਦੇ ਇਸ ਮਾਮਲੇ ਚ ਕਰ ਸਕਦੇ ਆ। ਮੈਸੇ ਇੰਤਜ਼ਾਰ ਤਾਂ ਸਾਰਿਆਂ ਨੂੰ ਇਹ ਆ ਕਿ ਜਨਾਬ ਜਾਂਚ ਅੱਗੇ ਨੂੰ ਵਧਾਓ। ਉੱਪਰ ਨੂੰ ਲੈ ਕੇ ਜਾਓ, ਚੜ੍ਹਾਈ ਚੜੋ ਮੜੀ ਜੀ। ਅਤਰਾਹੀ ਨਹੀਂ। ਇੱਥੇ ਤਾਂ ਪੰਜਾਬ ਸਰਕਾਰ ਵੀ ਕਹਿੰਦੀ ਸੀ ਕਿ ਇੰਨੇ ਹੌਲਦਾਰ ਬਦਲਦੇ ਉਹਨਾਂ ਜਿਸਪੈਕਟਰ ਇੱਕ ਦੋ ਸੀ, ਥਾਣੇਦਾਰ ਇੱਕ ਤਾਂ ਹੀ ਸੀ। ਡੀਐਸਪੀ ਤਾਂ ਸ਼ਾਇਦ ਹੈ ਹੀ ਇੱਕ ਸੀ। ਮਤਲਬ ਉਹ ਬਦਲੀਆਂ ਕਰਕੇ ਕਹਿੰਦੇ ਬਦਲੀਆਂ ਕਰਕੇ ਕਿ ਲੋ ਜੀ ਭ੍ਰਿਸ਼ਟਾਚਾਰ ਤੋੜਤਾ ਜੀ ਅਸੀਂ ਇਹ ਚੇਨ ਬਣੀ ਹੋਈ ਸੀ। ਭਈਆ ਬੜੀਆਂ ਚੇਨਾਂ 7 ਕਰੋੜ ਵਾਲੀਆਂ। ਇਹ ਕਿਹਨੇ ਤੋੜਨੀਆਂ ਸੀ? ਜਾਂ ਕਿ ਇਕੋ ਚੇਨ ਸੀ ਇਹ ਇਹ ਉਹਨਾਂ ਨੇ ਸੀਬੀਏ ਨੇ ਕਰ ਲਈ ਬਾਕੀ ਜਾਂ ਤੁਸੀਂ ਕਰ ਰਹੇ ਹੋ ਜਾਂ ਆਪਣੇ ਕੰਨੀ ਨੂੰ ਸੇਕਾਂ ਦਾ ਡਰ ਲੱਗਦਾ ਕਿਸੇ ਨੂੰ ਜਾਂ ਪਿਛਲੀ ਕਿਸੇ ਸਰਕਾਰ ਕੰਨੀ ਨੂੰ ਸੇਕਾਂ ਦਾ ਡਰ ਲੱਗਦਾ ਕਿੰਨਾਂ ਡਰ ਲੱਗਦਾ ਸੋ ਕਹਿੰਦੇ ਜੀ ਵੱਡੀ ਗਿਣਤੀ ਚ ਡੀਐਸਪੀ ਰਿਡਾਸ ਤੇ ਆ ਗਏ ਨੇ ਤੇ ਦੋ ਤਿੰਨ ਵੱਡੇ ਅਧਿਕਾਰੀ ਨੇ ਜਿਨ੍ਹਾਂ ਚੋਂ ਇੱਕ ਤਾਂ ਸਿਰੇ ਦੇ ਰੈਂਕ ਵਾਲਾ ਅਧਿਕਾਰੀਆਂ ਦੇ ਪੱਧਰ ਦਾ ਅਧਿਕਾਰੀ ਹੈ ਤੇ ਆ ਜਾਇਦਾਦ ਜਿਹੜੀ 167 ਏਕੜ ਨਿਕਲਿਆਈ ਹੈ ਹੁਣ ਇਹਦਾ ਮਾਮਲਾ ਬਣ ਗਿਆ ਤੇ ਦੁਬਈ ਦੇ ਹੋਟਲ ਇਸ ਲਈ ED ਤਾਂ ਪਾਈ ਅੱਜ ਨਹੀਂ ਤਾਂ ਸਵੇਰੇ ਸਵੇਰੇ ਨਹੀਂ ਤਾਂ ਪਰਸੋਂ ਨੂੰ ਤਰਸੋਂ ਨੂੰ ਆਈ ਖੜੀ ਕਿਉਂਕਿ CBI ਨੇ ਹੁਣ ਇੱਕ ਪਾਸੇ ਕ੍ਰਿਸ਼ਨੂ ਤੋਂ ਪੁੱਛ기 ਸ਼ੁਰੂ ਕੀਤੀ ਹੈ ਤੇ ਦੂਏ ਪਾਸੇ 31 ਤਰੀਕ ਆ ਗਈ ਤੇ ਕੱਲ ਨੂੰ ਜੁਡੀਸ਼ੀਅਲ ਹਾਰਸ ਖਤਮ ਹੋ ਜਾਣੀ ਆ ਉਸ ਤੋਂ ਬਾਅਦ ਪੇਸ਼ੀ ਹੋਣੀ ਆ ਦੇਖਦੇ ਹਾਂ ਜੀ ਦੁਬਾਰਾ ਅੰਦਰ ਭੇਜਦੇ ਆ ਰਿਮਾਂਡ ਮੰਗਦੇ ਆ ਕੀ ਕਰਦੇ ਆ ਇਹ ਹੁਣ CBI ਤੇ ਨਿਰਭਰ ਕੋਈ ਤਰ੍ਹਾਂ ਕਹਿੰਦੀ ਆ ਕਿ ਨਹੀਂ ਨਾ ਦਿੰਦੇ ਕ੍ਰਿਸ਼ਨੂ ਵਾਲੇ ਰਿਮਾਂਡ ਤੋਂ ਬਾਅਦ ਇਹਦਰ ਰਿਮਾਂਡ ਵੀ ਕਹਿੰਦੇ ਪੈਰਲਰ ਮੰਗਿਆ ਜਾ ਸਕਦਾ ਸੋ ਕਾਨੂੰਨ ਵੀ ਪਤਾ ਲੱਗ ਜੂਗਾ ਜੀ ਉਧਰ ਕੀ ਹੁੰਦਾ ਪਰ ਕਹਿੰਦੇ ਰਿਸ਼ਤੇਦਾਰ ਦੀ ਸ਼ਮਤ ਆ ਗਈ ਆ ਸੋ ਹੁਣ ਪੁੱਛਕਿਛ ਦਾ ਮਾਮਲਾ ਰਿਸ਼ਤੇਦਾਰਾਂ ਕੰਨੀ ਨੂੰ ਉਤਰ ਪਿਆ ਸੋ ਜੀ ਕਹਿੰਦੇ ਰਿਸ਼ਤੇਦਾਰ ਵੀ ਡਾਟਾ ਹਾਸਤੇ ਨੇ ਤੇ ਨਾਲ ਕੰਮ ਕਰਦੇ ਅਧਿਕਾਰੀ ਕਿਉਂਕਿ ਜਿਹੜੇ ਨੇੜੇ ਵਾਲੇ ਕੰਮ ਕਰਨ ਵਾਲੇ ਸੀ ਅਮਲਾ ਫਾਲਾ ਨਾਲ ਕੰਮ ਕਰਦਾ ਸੀ ਸਿਕਿਉਰਿਟੀ ਵਾਲਾ ਗੱਡੀ ਚਲਾਉਣ ਵਾਲਾ ਹੈ ਬਾਬੂ ਕੋਈ ਹੈ ਕੋਈ ਪੀਆ ਨਾ ਕੋਈ ਚੌਂਕੀਦਾਰ ਉਹਨਾਂ ਤੋਂ ਜਿਹੜਾ ਡਾਟਾ ਇਕੱਠਾ ਕੀਤਾ ਉਹਨਾਂ ਤੋਂ ਪੁੱਛਕਿਛ ਹੋਈ ਹੈ ਇੰਜ ਕਾ ਕਿਉਂ ਮਤਲਬ ਕਿ ਕਿਸੇ ਪ੍ਰਸ਼ਾਚਾਰੀ ਚ ਅਜੇ ਤੱਕ ਹੋਈ ਹੈ ਜਿਵੇਂ ਪਰ ਉਹਦੇ ਆਧਾਰ ਦੇ ਉੱਤੇ ਵੀ ਬਹੁਤ ਕੁਝ ਸੋ ਕੁੱਲ ਮਿਲਾ ਕੇ ਜਿਹੜੀ ਸੂਚੀ ਤਿਆਰ ਆ ਉਹਦੇ ਵਿੱਚ ਨਾਮਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਉਹ ਦੇਖਣ ਵਾਲੀ ਗੱਲ ਹੋ ਗਈ ਕਿ ਚੜ੍ਹਾਈ ਚੜ੍ਹਦੀ ਵੀ ਹੈ ਨਾਮਾਂ ਵਾਲੀ ਸੂਚੀ ਕਿ ਰੋਕ ਲਈ ਜਾਂਦੀ ਹੈ ਇਹਨਾਂ ਦਿਨਾਂ ਦੇ ਦਰਮਿਆਨ ਇਸ ਰੋਲੇ ਰੁੱਪੇ ਵਾਲੀਆਂ ਖਬਰਾਂ ਦੇ ਵਿਚਾਲੇ ਸਿਆਸੀ ਕਾਨੂੰਨੀ ਪੁਲਿਸ ਪਚੀਦਾ ਅਜਈਆਂ ਖਬਰਾਂ ਦੇ ਦਰਮਿਆਨ ਇੱਕ ਠੰਡਾ ਫੁੱਲਾ ਇਸ ਲਈ ਜੀ ਜਾਣਕਾਰੀ ਆਪਾਂ ਸਾਂਝੀ ਕੀਤੀ ਸੀ ਕਿ ਪਹਿਲੀ ਪਾਸ਼ਾ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਿੱਖ ਸੰਸਥਾਵਾਂ ਦੇ ਅਪੀਲ ਤੇ ਦਲੀਲ ਤੇ ਤਰਕ ਅਧਾਰਤ ਸਵਾਲ ਤੇ ਕੇਂਦਰ ਸਰਕਾਰ ਨੇ ਸਹਿਮਤੀ ਪ੍ਰਗਟਾਈ ਸੀ ਕਿ ਹਾਂ ਸਿੱਖ ਜਥੇ ਪਾਕਿਸਤਾਨ ਨਨਕਾਣਾ ਸਾਹਿਬ ਵਿਖੇ ਜਾ ਸਕਣਗੇ ਕਿਉਂਕਿ ਇਹ ਚਰਾਂਤੂ ਤਰੀਆਂ ਦੀ ਸਾਡੀ ਧਾਰਮਿਕ ਰਵਾਇਤ ਹੈ ਕਿ ਅਸੀਂ ਗੁਰਪੁਰਬ ਮੌਕੇ ਬ੍ਰੁਦੀ ਜਨਮ ਭੋਇ ਨੂੰ ਸਜਦਾ ਕਰਨ ਜਾਂਦੇ ਆ ਸੋ ਉਸ ਪ੍ਰਤ ਨੂੰ ਇਸ ਵਾਰ ਇਸ ਕੈਕ ਲਈ ਤੋੜਿਆ ਜਾ ਰਿਹਾ ਸੀ ਕਿ ਜੀ ਰਿਸ਼ਤਾ ਸੁਖਾ ਮੰਨੇ ਉਧਰੋਂ ਵੀ ਕਿਹਾ ਗਿਆ ਕਿ ਕੋਈ ਖਤਰਾ ਨਹੀਂ ਆਉ। ਇਧਰੋਂ ਵੀ ਕਿਹਾ ਗਿਆ ਕਿ ਅਸੀਂ ਆਪਣੀ ਗਰੰਟੀ ਦੇ ਜਾਣ ਨੂੰ ਤਿਆਰ ਹਾਂ ਜੇ ਕੋਈ ਹੋਊਗਾ ਅਸੀਂ ਤੁਹਾਨੂੰ ਨਹੀਂ ਜम्मे ਬੈਠੇ ਰਹਾਂਗੇ ਸਾਨੂੰ ਜਾਣ ਦੀ ਅਗਤ ਜਾਵੇ ਕੋਈ ਖਤਰਾ ਨਹੀਂ ਛੱਡੀ ਜਾਣ ਮੰਨ ਲਓ ਤੇ ਪਰ ਕੁਝ ਤਬਦੀਲੀਆਂ ਕੀਤੀਆਂ ਪਹਿਲਾਂ ਖੁੱਲੇ ਵੀਜ਼ੇ ਵੀ ਮਿਲ ਜਾਂਦੇ ਸੀ ਤੁਸੀਂ ਅਸੀਂ ਵੀ ਅਪਲਾਈ ਕਰਕੇ ਕੋਈ ਵੀਜ਼ਾ ਲੈ ਸਕਦੇ ਸੀ ਪਰ ਇਸ ਵਾਰ एसजीपीसी ਰਾਈਂ ਦਿੱਲੀ ਕਮੇਟੀ ਹਰਿਆਣਾ ਕਮੇਟੀ ਇਦਾਂ ਸਸਤਾ ਮਤੇ ਹੋਈਆਂ ਕਿ ਇਹਨਾਂ ਰਾਹੀਂ ਜਿਹੜੀ ਐਪਲੀਕੇਸ਼ਨ ਆਉਣਗੀਆਂ ਉਹਨਾਂ ਨੂੰ ਵੀਜ਼ਾ ਮਿਲਣਗੇ ਸੋ ਤੈ ਹੋ ਗਿਆ ਜੀ 4 ਨਵੰਬਰ ਨੂੰ ਸਿੱਖ ਸ਼ਰਧਾਲੂਆਂ ਦਾ ਜਥਾ ਪਹਿਲੀ ਪਾਸੇ ਸ਼੍ਰੀ ਅਨੰਦਪੁਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਨਨਕਾਣਾ ਸਾਹਿਬ ਪਾਕਿਸਤਾਨ ਜਾ ਰਿਹਾ 1796 1800 ਦੇ ਕਰੀਬ ਸ਼ਰਧਾਲੂਆਂ ਦਾ ਜਥਾ ਜਾਏਗਾ ਜਿਹੜਾ 4 ਨਵੰਬਰ ਨੂੰ ਅਟਾਰੀ ਬਾਗਾ ਬਾਰਡਰ ਨਹੀਂ ਜਾਏਗਾ ਤੇ 13 ਨਵੰਬਰ ਨੂੰ ਇਹ ਜਥਾ ਵਾਪਸ ਆਏਗਾ ਉਹਨਾਂ ਇਹ ਸੁਖਾਮੀ ਖਬਰ ਦੇ ਨਾਲ ਜਿੱਥੇ ਮੁੜਕੇ ਮੁਲਕ ਕਵਾਂਡੀ ਮੁਲਕ ਨੇ ਇਹ ਇੱਕ ਪਾਸੇ ਅਤਵਾਦ ਚਣੌਤੀ ਹੈ ਇੱਕ ਪਾਸੇ ਉਧਰੋਂ ਆ ਰਹੇ ਹਥਿਆਰ ਉਧਰੋਂ ਆ ਰਿਹਾ ਚਿਟਾ ਨਸ਼ਾ ਜਾਂ ਹੋਰ ਇਹ ਜਹਾ ਤੰਦਾ ਉਹ ਸਾਰਾ ਚਣੌਤੀ ਹੈ ਉਹਦੇ ਲਈ ਸਾਡੀਆਂ ਫੌਜਾਂ ਸਲੂਟ ਹੈ ਜਿਹੜੇ ਬਾਰਡਰ ਤੇ ਤਨਖਤ ਰਹਿੰਦੀਆਂ ਨੇ ਪਰ ਜਿਹੜੀ ਸਿਆਸੀ ਲੜਾਈ ਹੈ ਉਹ ਕਈ ਵਾਰ ਆਪੋ ਆਪਣੇ ਮੁਲਕ ਦੀ ਹੋਂਦ ਦੇ ਹਿਸਾਬ ਨਾਲ ਦਿਖਾਉਣ ਲਈ ਆਪਣੇ ਵੋਟ ਬੈਂਕ ਨੂੰ ਪੱਕਾ ਕਰਨ ਲਈ ਵੀ ਲੜ ਲਈ ਜਾਂਦੀ ਹੈ ਪਰ ਜੋ ਕੁਝ ਜੰਮੂ ਕਸ਼ਮੀਰ ਦੇ ਵਿੱਚ ਵਾਪਰਿਆ ਸੀ ਸਲਾਨੀਆਂ ਦੇ ਉੱਤੇ ਇਹੋ ਜਿਹਾ ਹਮਲਾ ਸੀ ਉਸ ਤੋਂ ਬਾਅਦ ਮਿਸ਼ਨ ਸੰਦੂਰ ਦੇ ਨਾਂ ਤੇ ਜੋ ਸਿਆਸਤ ਵੀ ਹੋਈ ਤੇ ਸਾਡੇ ਫੌਜੀ ਜਵਾਨਾਂ ਦੇ ਹਵਾਲੇ ਨਾਲੋਂ ਐਕਸ਼ਨ ਵੀ ਹੋਇਆ ਤੇ ਉਸ ਤੋਂ ਬਾਅਦ ਇਹ ਰਿਸ਼ਤਾ ਟੁੱਟ ਗਿਆ ਸੀ ਉਸ ਰਿਸ਼ਤੇ ਦੇ ਵਿੱਚ ਮੁੜ ਕੇ ਚਾਨਣ ਜੇ ਨਜ਼ਰ ਆਇਆ ਤਾਂ ਪ੍ਰਕਾਸ਼ਪੁਰਬ ਦੇ ਹਵਾਲੇ ਨਾਲ ਨਜ਼ਰ ਆਇਆ ਕਿ ਇਹ ਗੱਲਬਾਤ ਲਈ ਰਾਹ ਖੁੱਲ ਰਿਹਾ ਕਿ ਅੱਜ ਇਹ ਮੰਨੀਏ ਕਿ ਅੱਜ ਬਾਗਾ ਬਾਡਰ ਨਹੀਂ ਜਥਾ ਚੱਲਿਆ ਆਉਂਦੇ ਦਿਨਾਂ ਦੇ ਵਿੱਚ ਕਰਤਾਰਪੁਰ ਸਾਹਿਬ ਦਾ ਉਹ ਫਿਰ ਮੁੜ ਕੇ ਲਾਂਗਾ ਖੁੱਲੇਗਾ ਤੇ ਕੋਈ ਡੋਰ ਖੁੱਲੇਗਾ ਤੇ ਮੁੜ ਕੇ ਸ੍ਰੀ ਦਰਬਾਰੂ ਖੁੱਲੇ ਦਰਸ਼ਨ ਦੇਦਾਰ ਕਰ ਸਕਣਗੇ ਜਿਹਦੀ ਅਰਦਾਸ ਅਸੀਂ ਹਰ ਘੜੀ ਦੋ ਟਾਈਮ ਸਵੇਰ ਸ਼ਾਮ ਕਰਦੇ ਆਂ ਸੋ ਉਸ ਤੋਂ ਬਾਅਦ ਫਿਰ ਪੰਜਾਬ ਤਾਂ ਵੀ ਉਮੀਦ ਕਰਦਾ ਕਿ ਅੱਜ ਨਹੀਂ ਤਾਂ ਕੱਲ ਬਾਗਾ ਬਾਡਰ ਵੀ ਖੁੱਲੇ ਕਾਰੋਬਾਰ ਵੀ ਖੁੱਲੇ ਉਧਰ ਵਾਲੇ ਵੀ ਰੱਜ ਕੇ ਰੋਟੀ ਖਾਂਣ ਤੇ ਇੱਧਰ ਵੀ ਕਾਰੋਬਾਰ ਚੱਲੇ ਦਿੱਲੀ ਬਹੁਤ ਦੂਰ ਪੈ ਜਾਂਦਾ ਜਨਾਬ ਬਾਡਰ ਨੇੜੇ ਪੈਂਦਾ ਤੇ ਸਰਕਾਰਾਂ ਨੂੰ ਇਹ ਕੰਮ ਕਰਨ ਦੀ ਲੋੜ ਹੈ ਚਲੋ ਇਸੇ ਦੇ ਨਾਲ ਦੂਸਰਾ ਪਹਿਲੂ ਹੈ ਧਾਰਮਿਕ ਪਹਿਲੂ ਦੇ ਬੱਚੋ ਜੇ ਦੇਖਿਆ ਜਾਵੇ ਤਾਂ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪਰਬ ਉਹ ਸ਼ਹਾਦਤ ਜਿਹੜੀ ਆਪਾਂ ਵਾਰ ਕੇ ਦੂਜਿਆਂ ਦੇ ਧਰਮ ਰੱਖਿਆ ਲਈ ਕੀਤੀ ਗਈ ਉਸ ਤੋਂ ਵੱਡੀ ਮਨੁੱਖੀ ਹੱਕਾਂ ਲਈ ਮਨੁੱਖੀ ਕਦਰਾਂ ਕੀਮਤਾਂ ਲਈ ਇਨਸਾਨ ਦੀ ਇਨਸਾਨੀਅਤ ਲਈ ਕੁਰਬਾਨੀ ਦੀ ਕੋਈ ਤਸਵੀਰ ਨਹੀਂ ਹੈ ਤੋਂ ਵੱਡੀ ਇਜੀ ਦੇ ਵਿੱਚ ਨਿੱਜ ਕੁਝ ਨਹੀਂ ਸੀ ਨਾ ਆਪਣਾ ਆਪ ਨਾ ਆਪਣਾ ਪਰਿਵਾਰ ਨਾ ਆਪਣਾ ਧਰਮ ਨਾ ਆਪਣੀ ਕੋਈ ਜਾਇਦਾਦ ਸਿਰਫ ਤੇ ਸਿਰਫ ਇਹ ਫੈਸਲੀ ਕਿ ਤੁਸੀਂ ਇਸ ਮੁਲਕ ਦੇ ਵਿੱਚ ਆਜ਼ਾਦ ਤੌਰ ਦੇ ਉੱਤੇ ਕਿਸੇ ਨੂੰ ਵੀ ਉਹਦੇ ਧਰਮ ਦੇ ਮਾਮਲੇ ਦੇ ਵਿੱਚ ਅੜੀਕਾ ਬਣ ਰਹੇ ਸੋ ਜਨੂ ਲਹਾਉਣ ਦੀ ਪ੍ਰਕਿਰਿਆ ਕਸ਼ਮੀਰੀ ਪੰਡਤਾਂ ਨਾਲ ਪਹਿਲੂ ਕਿੰਨਾ ਕੁ ਸਾਡੇ ਮੂਰੇ ਉਦਾਹਰਣਾ ਪਈ ਹੈ ਸੋ ਅੱਜ ਦਾ ਦੌਰ ਇੱਕ ਵਾਰ ਫਿਰ ਇਸ ਦਿਨ ਦੇ ਹਵਾਲੇ ਨਾਲ ਚੇਤੇ ਕਰਨਾ ਬਣਦਾ ਹੈ ਕਿਆ ਦਿਫੇਰ ਕਹੀਂ ਘਟ ਗਣਤੀ ਭਾਈਚਾਰੇ ਹੈ ਅਖੌਤੀ ਰਾਜਨੀਤੀ ਦਾ ਸ਼ਿਕਾਰ ਹੋ ਰਹੇ ਨੇ ਸੋ ਇਸ ਲਈ ਉਹਨਾਂ ਨੂੰ ਧੱਕ ਕੇ ਸਾਈਡ ਲਾਈਨ ਕੀਤਾ ਜਾ ਰਿਹਾ ਤੇ ਇਸ ਲਈ ਇਸ ਦਿਨ ਦਾ ਮਹੱਤਮ ਹੋਰ ਵੱਡਾ ਹੋ ਜਾਂਦਾ ਸੋ 350 ਸਾਲਾ ਸ਼੍ਰੀ ਗੁਰਤੇਗ ਬਾਦਰ ਜੀ ਦਾ ਸ਼ਹੀਦੀ ਦਿਵਸ ਦੇ ਲਈ ਨਗਰ ਕੀਰਤਨ ਸਜ ਰਹੇ ਨੇ ਸੈਮੀਨਾਰ ਹੋ ਰਹੇ ਨੇ ਚਰਚਾਾਂ ਮ ਹੋ ਰਹੀਆਂ ਨੇ ਉਹਨਾਂ ਦੀ ਕੁਰਬਾਨੀ ਦੇ ਹਵਾਲੇ ਨਾਲ ਉਹਨਾਂ ਦੇ ਉਹਨਾਂ ਦੇ ਉਸ ਕੁਰਬਾਨੀ ਦੇ ਰਹੀਂ ਦਿੱਤੇ ਗਏ ਸੁਨੇਹ ਦੇ ਹਵਾਲੇ ਨਾਲ ਤੇ ਧਾਰਮਿਕ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਤਾਂ ਆਪੋ ਆਪਣੀ ਭੂਮਿਕਾ ਚੈਹੀਆਂ ਨੇ ਐਸਜੀਪੀਸੀ ਆਪਣੇ ਪੱਧਰ ਤੇ ਵੱਡੇ ਸਮਾਗਮ ਕਰਾ ਰਹੀ ਹੈ ਪਰ ਸਰਕਾਰ ਕਹਿੰਦੀ ਜੀ ਅਸੀਂ ਵੀ ਤਾਂ ਦੇਖਣਾ ਹੈ ਸਰਕਾਰ ਆਪਣੀ ਧਾਰਮਿਕ ਸ਼ਬਦਾਂ ਦੇ ਨਾਮ ਨਾਲ ਆਪਣੀ ਸਿਆਸਤ ਵੀ ਤਾਂ ਦਿਖਾਉਣੀ ਚਾਹੁੰਦੀ ਹੈ ਨਾ ਸੱਤਾਧਾਰੀ ਧਿਰ ਨੂੰ ਤਾਂ ਹਰ ਥਾਂ ਪ੍ਰਗਟਾਵਾ ਕਿਉਂਕਿ ਤਾਂ ਹੀ ਇਹਨਾਂ ਮਤਲਬ ਯੋਜਨਾ ਦੇ ਮੌਕੇ ਰਾਜਨੀਤਿਕ ਰੈਲੀਆਂ ਲ ਹੋਣ ਲੱਗ ਪਈਆਂ ਸੀ ਹੌਲੀ ਹੌਲੀ ਉਹ ਇੰਨਾ ਝੂਠਤਪਾਨ ਬੋਲਣ ਲੱਗੇ ਹੈ ਨਾ ਚਾਹੇ ਖਾਲਸੇ ਦੀ ਸਾਜਨਾ ਦਾ ਦਿਵਸ ਹੋਵੇ ਹੈ ਤੇ ਚਾਹੇ ਲਸਾਨੀ ਸ਼ਹਾਦਤ ਛੋਟੀ ਸਾਹਿਬਜ਼ਾਦਿਆਂ ਦਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਹੈ ਨਾ ਸਭਾ ਹੋਵੇ ਉੱਥੇ ਵੀ ਮਤਲਬ ਇੰਨਾ ਕੁਫਰ ਤੋਲਦੇ ਸੀ ਸਾਡੇ ਸਿਆਸਤਦਾਨ ਫਿਰ ਉਹ ਦਿਨ ਵੀ ਆਇਆ ਜਦੋਂ ਇਹਨਾਂ ਨੂੰ ਕਿਹਾ ਵੀ ਇਹਨਾਂ ਥਾਂਵਾਂ ਦੇ ਉੱਤੇ ਰਾਜਿਤ ਕਰੇ ਲਿਆ ਨਹੀਂ ਪਰ ਇੱਕ ਵਾਰ ਫਿਰ ਚਰਚਾ ਤੁਰੀ ਅੱਜ ਹੁਣ ਪੰਜਾਬ ਸਰਕਾਰ ਵੱਲੋਂ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਦੇ ਉੱਤੇ ਕਹਿੰਦੇ ਜੀ ਅਸੀਂ 24 ਨਵੰਬਰ 2025 ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬਸ਼ੇ ਸਜਲਾ ਸੱਦ ਰਹੇ ਹਾਂ ਇਜਲਾਸ ਨੂੰ ਲੈ ਕੇ ਕਈ ਰਾਏ ਸਾਹਮਣੇ ਆਉਣ ਲੱਗੀਆਂ ਨੇ ਇਜਲਾਸ ਹੋਣਾ ਚਾਹੀਦਾ ਇਜਲਾਸ ਦੇ ਹਵਾਲੇ ਨਾਲ ਕੁਝ ਚੰਗੇ ਫੈਸਲੇ ਹੋਣੇ ਚਾਹੀਦੇ ਨੇ ਉਸ ਦਿਹਾੜੇ ਦੀ ਰੋਸ਼ਨੀ ਦੇ ਵਿੱਚ ਕੁਝ ਚੰਗਾ ਕਦਮ ਪੁੱਟਣਾ ਚਾਹੀਦਾ ਸਰਕਾਰ ਨੂੰ ਸਵਾਗਤਯੋਗ ਹੈ ਪਰ ਉਹਦਾ ਸਥਾਨ ਕਿੱਥੇ ਹੋਵੇ ਇਹਨੂੰ ਲੈ ਕੇ ਕਈ ਤਰ੍ਹਾਂ ਦੇ ਤਰਕ ਨੇ ਇੱਕ ਤਰ੍ਹਾਂ ਕਹਿੰਦੀ ਕਿ ਜੇ ਵਿਵਧਾਨ ਹੈਗਾ ਜੀ ਕਿਤੇ ਵੀ ਸੈਸ਼ਨ ਹੋ ਸਕਦਾ ਫਿਰ ਚੰਗੀ ਗੱਲ ਹੈ ਜੀ ਉਹਨਾਂ ਨੇ ਖਾਸ ਜਨਮ ਭੂਮੀ ਚੁਣੀ ਹੈ ਇੱਕ ਤਰ੍ਹਾਂ ਕਹਿੰਦੀ ਕਿ ਜਦੋਂ ਇਹਦੇ ਲਈ ਵਿਧਾਨ ਸਭਾ ਬਣੀ ਐ ਵਿਧਾਨ ਸਭਾ ਦੀ ਇਮਾਰਤ ਬਣੀ ਐ ਪੰਜਾਬ ਦੀ ਰਾਜਧਾਨੀ ਦੇ ਵਿੱਚੋਂ ਥਾਂ ਹੈਗੀ ਐ ਤਾਂ ਉੱਥੇ ਬੈਠ ਕੇ ਵੀ ਚੰਗਾ ਕੰਮ ਹੋ ਸਕਦਾ ਜੀ ਸੋ ਦੂਸਰੇ ਪਾਸੇ ਇੱਕ ਤਰਕੇ ਆਇਆ ਕਿ ਜੇ ਐਮਐਲਏ ਜਾਣਗੇ ਮੰਤਰੀ ਜਾਣਗੇ ਅਫਸਰ ਜਾਣਗੇ ਹੈਨਾ ਉਹਨਾਂ ਦੇ ਨਾਲ ਹੋਰ ਲੀਡਰ ਆਉਣਗੇ ਹੋਰ ਬੁਲਾਏ ਹੋਏ ਨੇ ਕੋਈ ਮਹਿਮਾਨ ਬਣ ਕੇ ਆਊਗਾ ਉਹ ਸਾਰਿਆਂ ਨੂੰ ਉੱਥੇ ਗੈਲਰੀਆਂ 'ਚ ਬਿਠਾਉਣਾ ਤਾਂ ਉਹਦੇ ਲਈ ਜਿੰਨਾ ਲੌਲਸ਼ਕਰ ਚਾਹੀਦਾ ਪੁਲਿਸ ਤੰਤਰ ਸਿਵਲ ਪ੍ਰਸ਼ਾਸਨਿਕ ਹਾਂ মিডিਆ ਫਿਰ ਜੀ ਸਿਹਤ ਸੇਵਾਵਾਂ ਦੇ ਲਈ ਉਹ ਕਹਿੰਦੇ ਸਾਰਾ ਤੰਤਰ ਜੰਤਰ ਤਾਂ ਉੱਥੇ ਲੱਗ ਜਾਊਗਾ ਤੇ ਸੰਗਤ ਸੰਗਤ ਦੀ ਆਣ ਦੇਖੀ ਮੈਂ ਕਹਿੰਦਾ ਜੀ ਇਹਨਾਂ ਨੂੰ ਵੀਆਈਪੀ ਨੂੰ ਪਹੁੰਚਣਾ ਤਾਂ ਮੁਸ਼ਕਲ ਹੋਗਾ ਹੀ ਹੋਗਾ ਪਰ ਇਹਨਾਂ ਦੀਆਂ ਗੱਡੀਆਂ ਜਦੋਂ ਸੰਗਤ 'ਚ ਵੜਨਗੀਆਂ ਉਹਨਾਂ ਨੂੰ ચીਰਦੀਆਂ ਹੋਈਆਂ ਜਾਣਗੇ ਕਿ ਪਰੇ ਹੋ ਜੋ ਕੂਟਰ ਤੇ ਹੂਟਰ ਵੱਜਣਗੇ 117 ਐਮਐਲਏ ਨੇ ਜਾਣਾ ਜਿਨ੍ਹਾਂ 'ਚ ਮੁੱਖ ਮੰਤਰੀ ਦਾ ਵੀ ਕਾਫਲਾ ਹੈ 40-45 ਗੱਡੀਆਂ ਵਾਲਾ ਹਨ ਸਪੀਕਰ ਸਾਹਿਬ ਦਾ ਵੀ ਕਾਫਲਾ ਹੈ ਮੰਤਰੀਆਂ ਦਾ ਵੀ ਕਾਫਲਾ ਹੈ ਵਿਰੋਧੀ ਧਿਰ ਦੇ ਲੀਡਰ ਦਾ ਵੀ ਕਾਫਲਾ ਹੈ ਤੇ ਹਰ ਐਮ ਐਲ ਏ ਨਾਲ ਵੀ ਤਿੰਨ ਤਿੰਨ ਗੱਡੀਆਂ ਦੋ ਦੋ ਗੱਡੀਆਂ ਆਮਨੇ ਜੀ ਫਿਰ ਉਸ ਤੋਂ ਬਾਅਦ ਕੁਝ ਤੁਹਾਡੇ ਦਿੱਲੀ ਵਾਲੇ ਮਹਿਮਾਨ ਆਉਣਗੇ ਕੁਝ ਤੁਹਾਡੇ ਅੱਛੇ ਅੱਛੇ ਸੱਦੇ ਮਹਿਮਾਨ ਆਉਣਗੇ ਫਿਰ ਮੀਡੀਆ ਦੀਆਂ ਗੱਡੀਆਂ ਜਾਣਗੀਆਂ ਤੇ ਇੰਨਾ ਲੋਲਸ਼ਕਰ ਜਾਊਗਾ ਜਨਾਬ ਤੇ ਸੰਗਮ ਤਾਂ ਤੁਸੀਂ ਕੱਚੇ ਚਲਾ ਦੋਗੇ ਤੁਸੀਂ ਸੜਕ ਤੇ ਤੁਰਨ ਨਹੀਂ ਦਓਗੇ ਉਹਨਾਂ ਤੇ ਜਿਹੜੀ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਦਿੱਕਤ ਆਊਗੀ ਉਹਦੇ باوجود ਤੁਸੀਂ ਜਾਣਾ ਚਾਹੁੰਦੇ ਹੋ ਸੰਗਤ ਦੀ ਦਿੱਕਤ ਤੁਹਾਡੇ ਨਾਲ ਵੱਡੀ ਹੈ ਜਨਾਬ ਉਹ ਸਿਰਫ ਉੱਥੇ ਸ਼ਰਦਾ ਨਾਲ ਅਰਦਾਸ ਜੋਧੜੀ ਕਰਨ ਆ ਰਿਹਾ ਉਹ ਤੁਹਾਡੇ ਮੰਗ ਇਸ ਦਿਨ ਦੇ ਨਾਂ ਦੇ ਉੱਤੇ ਸਿਆਸਤ ਕਰਨ ਨਹੀਂ ਆ ਰਿਹਾ ਮੈਂ ਨਹੀਂ ਕਹਿੰਦਾ ਕਿ ਤੁਸੀਂ ਉੱਥੇ ਕੋਈ ਮੰਦੀ ਸਿਆਸਤ ਕਰੋ ਮੈਂ ਕਹਿੰਦਾ ਚੰਗੇ ਫੈਸਲੇ ਲਾਉਂਗੇ ਪਰ ਇਹ ਚਰਚਾ ਤੁਹਾਡੇ ਹੀ ਵਰਗ ਚੋਂ ਤੁਹਾਡੇ ਹੀ ਭਾਈ ਚਰਚੂ ਤੁਰੀ ਹੈ ਕਿ ਕੀ ਉਹ ਥਾਂ ਚੋਣਾਂ ਵਾਜ ਬਹਿ ਜਾ ਉਹ ਫੈਸਲੇ ਕੋਈ ਚੰਗੇ ਫੈਸਲੇ ਚੰਡੀਗੜ੍ਹ ਬੈਠ ਕੇ ਲੈ ਸਕਦੇ ਤੁਸੀਂ ਅਰਦਾਸ ਜੋਧੜੀ ਕਰਨ ਲਈ ਜਾਓ ਆਮ ਸਰਦਾਰੂ ਬਣ ਕੇ ਚਲੇ ਜਾਓ ਡਰ ਲੱਗਦਾ ਏ ਡਰ ਲੱਗਦਾ ਭਾਈ ਮੁਰਗੀ ਖਾਣੇ ਕੋਲੋਂ ਹੁਣ ਤਿਰਤ ਰਜਿੰਦਰ ਸਿੰਘ ਬਾਜਵਾ ਨੇ ਸਵਾਲ ਖੜਾ ਕੀਤਾ ਉਹ ਕਹਿੰਦੇ ਵੀ ਉੱਥੇ ਨਹੀਂ ਹੋਣਾ ਚਾਹੀਦਾ ਸੰਗਤ ਲਈ ਮੁਸ਼ਕਲ ਹੋਊਗੀ ਤੇ ਇਹਦੇ ਨਾਲ ਖਰਚੇ ਦਾ ਵੀ ਪਹਿਲ ਹੁਣ ਖਰਚੇ ਵਾਲਾ ਮਸਲਾ ਇੱਥੇ ਪਾਈ ਇਵੈਂਟ ਕੰਪਨੀ ਦਾਖਲ ਹੋਗੀ ਇਵੈਂਟ ਮੈਨੇਜਮੈਂਟ ਕੰਪਨੀ ਮਸਲਾ ਯਾਦ ਕਰੋ ਘਰ ਘਰ ਆਟਾ ਪਚਾਵਾਂਗੇ ਚੱਕੀਆਂ ਆਪਣੀਆਂ ਲਾਵਾਂਗੇ ਬੰਦੇ ਪਹੁੰਚਾਉਣ ਵਾਲੇ ਹੋਰ ਹੋਣਗੇ ਸਾਰੀ ਗੇਮ ਹੈਨਾ ਆ ਲੋ ਜੀ ਅਸੀਂ ਹੁਣ ਰੈਲੀਆਂ ਕਰ ਰਹੇ ਆ ਧਰਨੇ ਲਾ ਰਹੇ ਆ ਦਿੱਲੀ ਵਾਲੀਆਂ ਕੰਪਨੀਆਂ ਟੈਂਟ ਉਹਨਾਂ ਦੇ ਅੱਜ ਹੁਣ ਅਯੋਜਨ ਕਰ ਲਿਆ ਜੀ ਸਾਈਕਲ ਰੈਲੀ ਕੱਢੀ ਜਾ ਰਹੀ ਹੈ ਜੀ ਆਹ ਜੀ ਆਹ ਪ੍ਰੋਗਰਾਮ ਕੀਤਾ ਜਾ ਰਿਹਾ ਜੀ ਹਾਲ ਦੇ ਵਿੱਚ ਪ੍ਰੋਗਰਾਮ ਤੇ ਬੇਲ ਲੱਖਾਂ ਦੇ ਕਰੋੜਾਂ ਦੇ ਸੋ ਕਹਿੰਦੇ ਦਿੱਲੀ ਕੰਪਨੀਆਂ ਇਨਵੋਲ ਹੁੰਦੀਆਂ ਜੀ ਆਹ ਮੰਡੀ ਵੀ ਵੇਚਣੀ ਹੈ ਤਾਂ ਵੀ ਦਿੱਲੀ ਵਾਲਿਆਂ ਨੂੰ ਵੇਚਣੀ ਹੈ ਜੀ ਇਹਨੂੰ ਮਾਲੀ ਵਾਲੇ ਹੁਣ ਇਸ ਲਈ 350 ਸਾਲਾ ਦੇ ਮੌਕੇ ਟੈਂਟ ਸਿਟੀ ਬਣੂਗੀ ਵਿਧਾਨ ਸਭਾ ਦੀ ਟੈਂਟ ਦੀ ਬਿਲਡਿੰਗ ਬਣੂਗੀ ਟੈਂਡਰ ਦਿੱਤੇ ਜਾ ਰਹੇ ਨੇ ਟੈਂਡਰ ਤਾਂ ਡਰਾਮਾ ਹੈ ਜਨਾਬ ਜਿਹਨੂੰ ਦੇਣਾ ਸਭ ਨੂੰ ਪਤਾ ਕਿਹਨੂੰ ਦੇਣਾ ਹੈ ਤੇ ਜਿਹਨਾਂ ਨੂੰ ਦੇਣਾ ਉਹਨਾਂ ਨੂੰ ਤਾਂ ਕਹਿ ਵੀ ਦਿੱਤਾ ਕੰਮ ਚੱਕ ਲੋ ਫੱਟੇ ਸੋ ਇਹ ਸਾਰਾ ਕਿਤੇ ਨਵਾਂ ਕਪੜਾ ਤਾਂ ਨਹੀਂ ਪਾਈ ਸ਼ਰਦਾ ਦੇ ਨਾਂ ਦੇ ਉੱਤੇ ਇਹ ਨਵੀਂ ਖੇਲ ਤਾਂ ਨਹੀਂ ਸੋ ਇਸ ਲਈ ਕਈਆਂ ਦੀ ਨਜ਼ਰਾਂ ਇਸ ਗੱਲ ਤੇ ਨੇ ਕਿ ਇਹਦੇ ਨਾਂ ਦੇ ਉੱਤੇ ਕਰੋੜਾਂ ਖਰਚ ਹੋਣਾ ਹੈ ਉਹ ਕਿਹਦੀ ਜੇਬ ਚੋਂ ਜਾਣਾ ਮੂੰਹ ਬਿੱਤੀ ਘਾਟੇ ਚਾ ਸੁਬਾ ਕਰਜ਼ੇ ਦੀ ਪੰਡ ਵੱਧਦੀ ਜਾ ਰਹੀ ਹੈ ਸਵਾ ਚਾਰ ਲੱਖ ਕਰੋੜ ਨੂੰ ਜੱਟੂ ਕਿਹਾ ਪੰਜਾਬ ਦੇ ਸਰਦੇ ਉੱਤੇ ਅਭੀਤੀ ਬਰਾ ਮੁਖਣ ਨੂੰ ਆ ਗਿਆ ਤੇ ਤੁਸੀਂ ਇਹ ਕਹਿੰਦੇ ਜੀ ਨਵਾ ਬੋਝ ਇਹਦਾ ਜਵਾਬ ਕੌਣ ਦੇਊਗਾ ਸੋ ਜਿੱਥੇ ਤੇ ਕੱਪੜੇ ਦਾ ਪਹਿਲੂ ਹੈ ਉੱਥੇ ਇਹ ਸਵਾਲ ਖੜਾ ਹੈ ਜੀ ਕਿ ਬਿੱਤੀ ਤੌਰ ਤੇ ਉੱਥੇ ਜਾ ਕੇ ਸੈਸ਼ਨ ਕਰਨਾ ਕੀ درست ਹੈ ਤੇ ਦੂਸਰੇ ਪਾਸੇ ਜੇ ਬਿੱਤੀ ਹੈ ਤਾਂ ਵਿਧਾਨਕ ਤੌਰ ਤੇ ਵੀ ਹੈ ਕਿ ਵਿਧਾਨਕ ਤੌਰ ਤੇ ਵੀ ਹੈ ਸੋ ਇਹ ਦੋ ਤਿੰਨ ਸਵਾਲ ਜਿਹੜੇ ਖੜੇ ਹੋਏ ਨੇ ਉਹਦਾ ਜਵਾਬ ਸਰਕਾਰ ਨੂੰ ਦੇਣਾ ਚਾਹੀਦਾ ਜਿਨਾ ਪਰ ਸਰਕਾਰ ਤਾਂ ਤਾਂ ਜਵਾਬ ਦੇਵੇ ਜੇ ਸਰਕਾਰ ਆਪ ਫੈਸਲੇ ਲੈਂਦੀ ਹੋਵੇ ਫੈਸਲੇ ਤਾਂ ਸਰਕਾਰਾਂ ਦੀ ਸਰਕਾਰ ਲੈਂਦੀ ਹੈ ਕੇਜਰੀਵਾਲ ਐਂਡ ਪਾਰਟੀ ਮਨੀਸ਼ ਸ਼ੋਧਿਆ ਐਂਡ ਪਾਰਟੀ ਸਿੰਦਰ ਜੈਨ ਐਂਡ ਪਾਰਟੀ ਇਟ ਅਡਜਸਟਮੈਂਟ ਨੇ ਜਨਾ ਤੇ ਫਿਰ ਕੁਝ ਵੀ ਹੋ ਸਕਦਾ ਸੋ ਇਸ ਲਈ ਸਵਾਲ ਹੈਗਾ ਚਰਚਾ ਤਾਂ ਉੱਥੇ ਜ਼ਿਲ੍ਹਾ ਬਣਾਉਣ ਵਾਲਾ ਪਹਿਲੂ ਵੱਡਾ ਚੱਲੀ ਜਾਂਦਾ ਲੋਕ ਦੋ ਤਿੰਨ ਖੇਮਿਆਂ 'ਚ ਬੰਦੇ ਨੇ ਕੁਝ ਕਹਿੰਦੇ ਵੀ ਜੋ ਹੁਣ ਉਹ ਗੌਰਮੇ ਠੀਕ ਹੈ ਕੁਝ ਕਹਿੰਦੇ ਬਣ ਜਾਣਾ ਚਾਹੀਦਾ ਜੀ ਇੱਥਾਂ ਦੀ ਮਹੱਤਤਾ ਜਿੰਨੀ ਬੜੀਆ ਖਾਲਸਾ ਦੀ ਜਨਮ ਭੋਈ ਹੈ ਮੋਟ ਕਨਾਰੀ ਪੰਜਾਬ ਦੇ ਅਖੀਰਲੇ ਇੱਕ ਪਾਸੇ ਪਿਆ ਖੇਤਰ ਹੈ ਪਰ ਕੁਝ ਤਰ੍ਹਾਂ ਕਹਿੰਦੀਆਂ ਵੀ ਇਹਦੇ ਨਾਲ ਕਈ ਜ਼ਿਲ੍ਹਿਆਂ ਦਾ ਵੀ ਰੋਪੜ ਪਹਿਲਾਂ ਹੀ ਛੋਟਾ ਜ਼ਿਲ੍ਹਾ ਤੇ ਇਸ ਨਗਰੀ ਦੀ ਮਹੱਤਤਾ ਆਪਣੇ ਆਪ ਚ ਬਹੁਤ ਵੱਡੀ ਹੈ ਖਾਲਸੇ ਦੀ ਜਨਮ ਭੋਈ ਵੱਡਾ ਸਥਾਨ ਹੈ ਜਿਸ ਨਾਲਪੁਰ ਸਾਹਿਬ ਦਾ ਨਾਮ ਵੱਡਾ ਹੈ ਨਾ ਕਿ ਜ਼ਿਲ੍ਹਾ ਜ਼ਿਲ੍ਹਾ ਤਾਂ ਪਹਿਲਾਂ ਹੀ ਬਥੇਰੇ ਹੈ ਕਿ ਨਾ ਚੇਖ ਹੋਰ ਜ਼ਿਲ੍ਹਾ ਸ਼ਾਮਲ ਹੋ ਜਾਊਗਾ ਉਹਨਾਂ ਕੀ ਉਲਟਾ ਕਹਿੰਦੇ ਕਿ ਇੱਥੇ ਖਰਚੇ ਵੀ ਵੱਧ ਜਾਣੇ ਆ ਤੇ ਦਖਲੰਦਾਜੀ ਵੱਧ ਜਾਣੀ ਹੈ ਬਗਾਰਾਂ ਵੀ ਵੱਧ ਜਾਣੀ ਹੈ ਖਾਸਾ ਕੁ ਬਦਲ ਸੋ ਇਸ ਜ਼ਿਲ੍ਹੇ ਨੂੰ ਲੈ ਕੇ ਵੀ ਕਈ ਤਰ੍ਹਾਂ ਦੀ ਬਹਿਸ ਹੈ ਸੁਪਰ ਦੇਖਣ ਵਾਲੀ ਗੱਲ ਇਹ ਹੈ ਕਿ ਟੈਂਟ ਸਿਟੀ ਦੇ ਨਾਂ ਤੇ ਬੈਗ ਤਾਂ ਨਹੀਂ ਪਰਨੇ ਟੈਚੀ ਤਾਂ ਨਹੀਂ ਪਰਨੇ ਮੁੱਖ ਮੰਤਰੀ ਸਾਹਿਬ ਕਿਸੇ ਨੇ ਇਹ ਵੀ ਮਾਜਰ ਰੱਖਿਓ ਲਗਾਤਾਰ ਪੁਲਿਸ ਮਹਿਕਮੇ ਨਾਲ ਸੰਬੰਧਿਤ ਖਬਰਾਂ ਆ ਰਹੀਆਂ ਕਿਤੇ ਹਰਚਨ ਭੁੱਲ ਰਲਾ ਮਾਮਲਾ ਕਿਤੇ ਏਆਈਜੀ ਰਸ਼ਪਾਲ ਵਾਲਾ ਮਾਮਲਾ ਕਿਤੇ ਮੁਹੰਮਦ ਮੁਸਤਫਾ ਵਾਲਾ ਮਾਮਲਾ ਹੈਨਾ ਤੇ ਇਸ ਤਰ੍ਹਾਂ ਕਿੰਨੇ ਕਦੇ ਪੰਜਾਬ ਸਰਕਾਰ ਮੁੱਖ ਮੰਤਰੀ ਸਾਹਿਬ ਪੁਲਸ ਵਾਲੇ ਦੇ ਪਿੱਛੇ ਥਾਪੜਨ ਜਾਂਦੇ ਨੇ ਪਟਿਆਲੇ ਕਿ ਦੇਖੋ ਬਹੁਤ ਕਮਾਲ ਦਾ ਕੰਮ ਕਰ ਰਹੇ ਹਾਂ ਪਰ ਜਿਨਾ ਪੰਜਾਬ 'ਚ ਜੋ ਕੁਝ ਹੋ ਰਿਹਾ ਆਪਾਂ ਮਾਨਸਾ ਦਾ ਜ਼ਿਕਰ ਕਰੀਏ ਤਾਂ ਇੱਕ ਦਿਨ 'ਚ ਤਿੰਨ-ਤਿੰਨ ਥਾਂ 'ਮਾ ਗੋਲੀਬਾਰੀ ਮਾਨਕ ਗੋਇਲ ਦੇ ਚਾਚੇ ਦੇ ਹੈਨਾ ਉਤੋਂ ਬਿਨਾਂ ਹੋਰ ਦੋ ਥਾਂ 'ਤੇ ਉੱਥੇ ਰੋਜ਼ ਹੁੰਦਾ ਹੈ ਪ੍ਰਦਰਸ਼ਨ ਹੁੰਦਾ ਹੈ ਬੰਦ ਕਰਨੀ ਪੈਂਦੀ ਹੈ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਸ਼ਿਨਾਂਗਪੁਰ ਸਾਹਿਬ ਦੇ ਵਿੱਚ ਜਿਸ ਤਰ੍ਹਾਂ ਨਿਤੰਦਾਲ ਆਵਾਦੀ ਪਾਰਟੀ ਦਾ ਆਪਣਾ ਲੀਡਰ ਉਹਦੇ ਉੱਤੇ ਚੰਡੀਗੜ੍ਹ ਦੇ ਇੱਕ ਸਾਬਕਾ ਡੀਐਸਪੀ ਚਾਹੇ ਉਹ ਜਮੀਨੀ ਬਵਾਦ ਸੀ ਉਹਨਾਂ ਚ ਆਪਸ ਵਿੱਚ ਅਦਾਲਤੀ ਕੋਟ ਕੇਸ ਚੱਲਦੇ ਸੀ ਉਹਦੇ باوجود ਵੀ ਜਿਸ ਤਰ੍ਹਾਂ ਇੱਕ ਸਾਬਕਾ ਡੀਐਸਪੀ ਨੇ ਜਿਹਨੂੰ ਸਮਝ ਆ ਕਾਨੂੰਨ ਦੀ ਜਿਹੜਾ ਕਾਨੂੰਨ ਦਾ ਰਾਖਾ ਰਿਹਾ ਉਹ ਸਰਵਿਸ ਰਵਾਲ ਮਤਲਬ ਆਪਣੀ ਲਾਇਸੈਂਸੀ ਰਵਾਲ ਨਾਲ ਕੋਲੀ ਚਲਾਉਂਦਾ ਇੱਕ ਨਹੀਂ ਸੋ ਇਹ ਮਾਮਲੇ ਤਾਂ ਚੱਲੇ ਰਹਿਣੇ ਜਰਸਤ ਹੈਗੇ ਨਹੀਂ ਉਸ ਤੋਂ ਬਿਨਾ ਨਿਤ ਦਿਨ ਬਰਬਾਦ ਤਾਂ ਤੇ ਅੱਜ ਇੱਕ ਨਵਾਂ ਚੰਹ ਹੋਰ ਚੜ ਗਿਆ ਜਿਲੰਦਰ ਤੋਂ ਖਬਰ ਹੈ ਇੱਕ ਜੁਐਲਰੀ ਸ਼ਾਪ ਦੇ ਵਿੱਚ ਸੁਨਾਰੇ ਦੀ ਦੁਕਾਨ ਦੇ ਵਿੱਚ ਉੱਧਰ ਧੜਧੜ ਕਰਦੇ ਤਿੰਨ ਲੁਟੇਰੇ ਬੜੇ ਤਿੰਨ ਦਿਹਾੜੇ ਸਰੇ ਬਾਜ਼ਾਰ ਦੁਕਾਨ ਦੇ ਅੰਦਰ ਲੁਟੇਰਿਆਂ ਦਾ ਹਥਿਆਰ ਲੈ ਕੇ ਬੜਨਾ ਫਾਇਰ ਕੱਢਣਾ ਤੇ ਉਹ ਫਾਇਰ ਮਿਸ ਹੋ ਗਿਆ ਤਲਵਾਰਾਂ ਲੈ ਕੇ ਬੜਨਾ ਉਹਦੇ ਨਾਲ ਸ਼ੀਸ਼ੇ ਭੰਣਨੇ ਨਕਦੀ ਖੋਣੀ ਉਹ ਤੋਂ ਦੁਕਾਨ ਵਾਲੇ ਤੋਂ ਕਹਿਣਾ ਕਿ ਲਿਆ ਗੋਲਕ ਚੋਂ ਕੱਢ ਕੇ ਗੱਲੇ ਚੋਂ ਕੱਢ ਕੇ ਦੇ ਹੈ ਸ਼ੀਸ਼ੇ ਤੋੜ ਕੇ ਸਾਰੇ ਗਹਿਣਾ ਗੱਟਾ ਇਕੱਠਾ ਕਰਨਾ ਇਹ ਹੈ ਜੀ ਪੁਲਿਸ ਰਾਜ ਪੰਜਾਬ ਦੇ ਵਿੱਚ ਕਹਿੰਦੇ ਜੀ ਅਮਨ ਕੁੰਦੀ ਸਥਿਤੀ ਬਹੁਤ ਵਧੀਆ ਇਹ ਤਸਵੀਰ ਹੈ ਜਨਾ ਮੁੱਖ ਮੰਤਰੀ ਸਾਹਿਬ ਜਵਾਬ ਦੇਣਾ ਬਣਦਾ ਗ੍ਰਹਿ ਮੰਤਰੀ ਵੀ ਉਸ ਜੋ ਜ਼ਿਲ੍ਹਾ ਚ ਹੁੰਦਾ ਉਹ ਵੀ ਸਵਾਲ ਖੜਾ ਹੈ ਹੈ ਜੋ ਥਾਣੇ ਚ ਹੁੰਦਾ ਉਹ ਵੀ ਸਵਾਲ ਖੜਾ ਤੇ ਜੋ ਸਰੇ ਬਜ਼ਾਰ ਹੁੰਦਾ ਉਹ ਵੀ ਸਵਾਲ ਖੜਾ ਅੱਜ ਮੇਰੇ ਕੋਲ ਖਬਰ ਪਈ ਹੈ ਜਲੰਧਰ ਚ ਜੁਐਲਰੀ ਸ਼ਾਪ ਦੇ ਵਿੱਚ ਦਿਨ ਦਿਹਾੜੇ ਲੁੱਟ ਕਹਿੰਦੇ ਜੀ ਹਥਿਆਰਾਂ ਲੈ ਸੋਕੇ ਤਿੰਨ ਨਕਾਬ ਪੋਸ਼ਾਏ ਤੇ ਬਦਮਾਸ਼ਾਂ ਨੇ ਬਾਰਦਾਤ ਨੂੰ ਅੰਜਾਮ ਦਿੱਤਾ ਤੇ ਉਹ ਗਏ ਉਹ ਗਏ ਸਰੇ ਬਜ਼ਾਰ ਚੋਂ ਲੰਘ ਗਏ ਹੁਣ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੇਖੀ ਜਾਵੇ ਕੀ ਹੋਇਆ ਕੀ ਨਹੀਂ ਪੰਜਾਬ ਦੇ ਜਲੰਧਰ ਚ ਵੀਰਵਾਰ ਨੂੰ ਦਿਨ ਦਿਹਾੜੇ ਇੱਕ ਜੁਐਲਰੀ ਦੀ ਦੁਕਾਨ ਤੇ ਕਹਿੰਦੇ ਲੁੱਟ ਹੋ ਗਈ। ਹਥਿਆਰਾਂ ਲੈਸ ਥੈਨ ਮਕਾਪੇਸ਼ ਬਦਮਾਸ਼ਾਂ ਨੇ ਇਸ ਵਾਰ ਦਾ ਤੁਮੰ ਅੰਜਾਮ ਦਿੱਤਾ। ਬਦਮਾਸ਼ਾਂ ਅੰਦਰ ਦਾਖਲ ਹੋਏ ਤੇ ਜਿਹੜਾ ਬੰਦਾ ਸੀਗਾ ਦੁਕਾਨ ਦੇ ਉੱਤੇ ਹਰਵਾਲ ਵਰਤਾਨਿਆ ਤਾਂ ਕਿ ਉਹਦੇ ਤੋਂ ਨਕਦੀ ਵੀ ਖੋਲੀ ਤੇ ਉਹਦੇ ਗਹਿਣੇ ਗੱਟੇ ਵੀ ਲੈ ਗਏ ਤੇ ਹੁਣ ਪੁਲਿਸ ਨੇ ਕੇਸ ਦਰਜ ਕਰ ਲਿਆ ਜੀ। ਸੀਸੀਟੀਵੀ ਕੈਮਰਿਆਂ ਦੇ ਹਵਾਲੇ ਨਾਲ ਕਹਿੰਦੇ ਜੀ ਸਾਰਾ ਕੁਝ ਪਾਲਣ ਦੀ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕੀ ਹੋਇਆ ਕਿਵੇਂ ਹੋਇਆ ਕੌਣ ਕੌਣ ਨੇ ਇਹ। ਸੋ ਇਹ ਘਟਨਾਕਰਮ ਬੜਾ ਅਹਿਮ ਹੈ। ਪਿੜਤਿਰਦਾ ਮੰਨਣਾ ਕਿ ਲਟੇਰੇ 2 ਲੱਖ ਤੋਂ ਵੱਧ ਦਾ ਨਕਦੀ ਲੈ ਗਈ ਤੇ ਬਾਕੀ ਕਹਿਣਾ ਘੱਟਾ ਜੀ ਉਹਦਾ ਹੁਣ ਹਿਸਾਬ ਲਾਵਾਂਗੇ ਕਹਿੰਦੇ ਉਹ ਫਿਰ ਇਹਨਾਂ ਨੋਟ ਕਰਾਵਾਂਗੇ ਕਹਿੰਦੇ ਪੰਜ ਵਿਅਕਤੀ 516 ਦੇ ਵੱਲ ਦੇ ਉੱਤੇ ਭਰੇ ਬਾਜ਼ਾਰ ਦੇ ਵਿੱਚੋਂ ਤਿੰਨ ਬੰਦੇ ਅੰਦਰ ਧੱਕ ਲੋ ਸੀ ਦੋ ਸ਼ੈਦ ਉਹਨਾਂ ਦੇ ਨਾਲ ਦੇ ਬਾਹਰ ਖੜੇ ਹੋਣਗੇ ਪੂਰੀ ਤਿਆਰੀ ਨਾਲ ਆਏ ਸੀ ਤੇ ਕਹਿੰਦੇ ਜੀ ਹੱਥੋ ਪਾਈ ਵੀ ਹੋਈ ਆ ਮਾਲਕ ਦੇ ਮੁੰਡੇ ਨਾਲ ਵਾਲੀ ਮੋਟੀ ਤੇ ਇਸ ਤਰੀਕੇ ਨਾਲ ਇਹ ਲੁੱਟ ਦੀ ਘਟਨਾ ਨਵੀਂ ਸਾਹਮਣੇ ਹੀ ਹੈ ਮਤਲਬ ਇਹ ਇੱਕ ਦਿਨ ਦਾ ਵਰਤਾਰਾ ਨਹੀਂ ਹੈ ਪੰਜਾਬ 'ਚ ਹਰ ਰੋਜ਼ ਅਜਿਹੀਆਂ ਵਾਰਦਾਤਾਂ ਸਾਰੇ ਬਾਜ਼ਾਰ ਸ਼ਰਿਆਮ ਕਿਸੇ ਤੇ ਗੋਲੀ ਕਿਸੇ ਦੀ ਲੁੱਟ ਕੋ ਕਿਸੇ ਤੇ ਹਮਲਾ ਕਿਸੇ ਦੀ ਘੁੱਟਮਾਰ ਤੇ ਪੁਲਿਸ ਕਹਿੰਦੀ ਇਸ ਦਾ ਗਿੱਟੇ-ਗੋਡਿਆਂ 'ਚ ਗੋਲੀਆਂ ਮਾਰ ਕੇ ਸਿੱਧੇ ਕਰ ਦਿੰਦੇ ਆ ਸਾਰਾ ਕੁਝ ਫਿਰ ਵੀ ਡਰ ਪਿਆ ਕਿਉਂ ਨਹੀਂ ਬਦਮਾਸ਼ਾ ਚੋਰਾ ਡਾਕੂ ਨਟੇਰੇਆ ਗੈਂਗਸਟਰ ਸਵਾਲੇ ਵੀ ਅਜਨਾ ਬਹੁਤ ਬਹੁਤ ਸ਼ੁਕਰੀਆ